ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਵੀ ਮੇਰਾ ਇਸ ਨਗਰ ਨੇ ਮਾਨ ਸਨਮਾਨ ਕੀਤਾ। ਮੈਨੂੰ ਬਹੁਤ ਮਾਨ ਸਨਮਾਨ ਹੋਏ, ਮੇਰਾ ਨਾਂ ਇਸ ਕਬੱਡੀ ਇਸ ਗਰਾਊਂਡ ਵਿੱਚ ਹੋਇਆ। ਬਹੁਤ ਕੁੜੀਆਂ ਜਿਹੜੀਆਂ ਘਰੋਂ ਬਹੁਤ ਜ਼ਿਆਦੀਆਂ ਹੀ ਗਰੀਬ ਨੇ। ਜੇ ਤੁਸੀਂ ਕਹਿੰਦੇ ਕਮੇਟੀ ਵਾਲੇ ਕਈ ਇਦਾਂ ਦੇ ਆ ਵੀ ਕਹਿੰਦੇ ਵੀ ਅਸੀਂ ਪ੍ਰਾਈਜ਼ ਨਹੀਂ ਭਰ ਸਕਦੇ, ਵੀ ਸਾਡਾ ਬਜਟ ਨਹੀਂ ਹੈਗਾ। ਚਲੋ ਮੈਂ ਇਹ ਨਹੀਂ ਕਹਿੰਦੀ ਵੀ ਮੈਂ ਵੀ ਕਾਫੀ ਟਾਈਮ ਦੀ ਖੇਡਣ ਨਹੀਂ ਇਸ ਗਰਾਊਂਡ ਦੇ ਵਿੱਚ ਨਾਲ ਜੁੜੀ ਆ, ਤੇ ਬਹੁਤ ਘਰੋਂ ਗਰੀਬ ਕੁੜੀਆਂ ਨੇ ਜਿਹੜਾ ਇੱਥੋਂ ਖੇਡ ਕੇ ਜੋ ਪੰਜ ਸੌ ਛੇ ਸੌ ਜੋ ਪ੍ਰਾਈਜ਼ ਦੇ ਵਿੱਚੋਂ ਮਿਲਦਾ ਏ, ਉਸ ਜਾ ਕੇ ਘਰੇ ਆਪਣੇ ਮਾਂ ਪਿਓ ਨੂੰ ਦਿੰਦੀਆਂ ਨੇ। ਠੀਕ ਹੈ, ਮੈਂ ਕਹਿੰਦੀ ਜੇ ਮੇਰਾ ਮਾਨ ਸਨਮਾਨ ਕਰਦੇ ਵੀ ਤੁਸੀਂ ਵੱਧ ਤੋਂ ਵੱਧ ਕੁੜੀਆਂ ਨੂੰ ਵੀ ਕਰੋ। ਮੈਂ ਨਹੀਂ ਚਾਹੁੰਦੀ ਵੀ ਤੁਸੀਂ ਮੇਰਾ ਕਰਦੇ ਜੇ, ਹੋਰ ਵੀ ਕੁੜੀਆਂ ਬਹੁਤ ਮਿਹਨਤ ਕਰਦੀਆਂ ਨੇ, ਤੁਸੀਂ ਉਹਨਾਂ ਨੂੰ ਵੀ ਮਾਨ ਸਨਮਾਨ ਕਰੋ। ਬਹੁਤ ਹੈਲੋ ਬਹੁਤ ਗਰੀਬ ਕੁੜੀਆਂ ਨੇ ਜਿਨ੍ਹਾਂ ਕੋ ਡਾਈਟ ਵਾਸਤੇ ਪੈਸੇ ਵੀ ਨਹੀਂ ਹੁੰਦੇ। ਮੈਂ ਇਹੀ ਬੇਨਤੀ ਕਰਦੀ ਵੀ ਜੇ ਗਾਂਹ ਆਉਣ ਵਾਲੇ ਮੈਚ ਵੀ ਆ, ਤੁਸੀਂ ਵੱਧ ਤੋਂ ਵੱਧ ਪ੍ਰਾਈਜ਼ ਭਰਿਆ ਕਰੋ। ਹੋਰ ਨਹੀਂ ਤੇ ਦੇਸੀ ਘਿਓ ਦੇ ਪੀਪੇ ਜਾਂ ਬਦਾਮ ਇਹੀ ਡਾਈਟ ਦੇ ਦਿਆ ਕਰੋ। ਕਈਆਂ ਦੇ ਘਰੋਂ ਤੇ ਕਈਆਂ ਦੇ ਰੋਟੀ ਵੀ ਗੁਜ਼ਾਰਾ ਨਹੀਂ ਹੁੰਦਾ, ਕਈਆਂ ਦੀ ਇੱਕ ਟਾਈਮ ਦੀ ਰੋਟੀ ਵੀ ਨਹੀਂ ਪੱਕਦੀ। ਉਹ ਪਿੱਛੇ ਕਰਮੀ ਆ, ਉਹਦੇ ਘਰ ਦੀ ਵੀ ਕੰਡੀਸ਼ਨ ਬਹੁਤ ਮਾੜੀ ਆ। ਪਵਨ ਆ, ਉਹਦਾ ਖਰਚਾ ਕਿੱਦਾਂ ਚੱਲਦਾ ਉਹ ਸਾਨੂੰ ਪਤਾ, ਸਿਰਫ ਟੀਮ ਨੂੰ ਪਤਾ, ਪਲੇਅਰ ਨੂੰ ਪਤਾ ਹੁੰਦਾ ਵਾ। ਜੇ ਅਸੀਂ ਜਿੱਥੇ ਮੈਂ ਨਹੀਂ ਕਹਿੰਦੀ ਮੁੰਡਿਆਂ ਦਾ ਪ੍ਰਾਈਜ਼ ਰੱਖਦੇ ਆ, ਜਿੰਨਾ ਵੀ ਰੱਖਦੇ ਆ, ਤੁਸੀਂ ਕਮ ਸੇ ਕਮ ਕੁੜੀਆਂ ਦੀ ਵੀ ਸਪੋਰਟ ਕਰਿਆ ਕਰੋ। ਮੇਰਾ ਨਾਂ ਬਣਿਆ ਇਸ ਗਰਾਊਂਡ ਦੇ ਵਿੱਚੋਂ ਬਣਿਆ, ਮੈਨੂੰ ਵੀ ਬਾਰਾਂ ਤੇਰਾਂ ਸਾਲ ਹੋ ਗਏ ਖੇਡਦੀ ਨੂੰ। ਸੋ ਪਲੀਜ਼ ਤਾਂ ਬੇਨਤੀ ਆ ਤੁਹਾਡੇ ਵਾਸਤੇ ਵੀ ਕੁੜੀਆਂ ਦੀ ਸਪੋਰਟ 'ਚ ਆਓ, ਸਪੋਰਟ ਕਰੋ ਜਿੰਨੀ ਕੀਤੀ ਜਾਂਦੀ ਆ। ਧੰਨਵਾਦ।
ਤਾੜੀ ਮਾਰ ਦਿਓ ਕਿੰਨਾ ਜ਼ੋਰ ਦੇ ਨਹੀਂ। ਪਰ ਚੰਨੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਲੜਕੀਆਂ ਦੀਆਂ ਟੀਮਾਂ ਦੀਆਂ ਕੋਚ ਕਈ ਇਹੋ ਜਿਹੀਆਂ ਵੀ ਮਹੀਨਾ ਮਹੀਨਾ ਕਮੇਟੀ ਦਾ ਪਹਿਲੋਂ ਹੀ ਸਿਰ ਖਾਧਾ ਹੁੰਦਾ। ਇਹ ਕਹਿ ਦਿੰਦੀਆਂ ਵੀ ਜੋ ਮਰਜ਼ੀ ਦੇ ਦਿਓ, ਮੈਚ ਖਿਡਾ ਦਿਓ। ਇਹ ਧੀਆਂ ਐ, ਪਰ ਕੋਚਾਂ, ਉਹਨਾਂ ਕੋਚਾਂ ਨੂੰ ਮੈਂ ਇਹ ਗੱਲ ਕਹਿਣਾ ਜਿਹੜੀਆਂ ਕਮੇਟੀ ਨੂੰ ਫੋਨ ਕਰ ਕਰਕੇ ਕਹਿੰਦੀਆਂ ਵੀ ਆਹ ਸੁਣ ਲਓ ਪੰਜਾਬ ਦੀ ਸ਼ੇਰ ਬੱਚੀ ਦੀ ਸਪੀਚ, ਇਹ ਇਹ ਸੁਣ ਲਓ ਇਹਦੀ ਸਪੀਚ, ਇਹਨੇ ਧੀਆਂ ਦਾ ਦਰਦ ਅੰਦਰੋਂ ਪਛਾਣਿਆ ਵੀ ਇਹਨਾਂ ਕੁੜੀਆਂ ਤੱਕ ਕੁਝ ਨਹੀਂ ਜਾਂਦਾ। ਚੰਨੋ, ਤੈਨੂੰ ਵੀ ਪਤਾ ਹੈ, ਜਿਹੜੀਆਂ ਕੋਚ ਹੈ ਉਹ ਵੱਧ ਤੋਂ ਵੱਧ ਅੱਧਾ ਪੈਸਾ ਪਹਿਲਾਂ ਉਹਨਾਂ ਆਪ ਰੱਖਿਆ ਹੁੰਦਾ।
ਜਿੱਥੇ ਵੀਹ ਹਜ਼ਾਰ ਪ੍ਰਾਈਜ਼ ਹੁੰਦਾ, ਪੂਰਾ ਪ੍ਰਾਈਜ਼ ਨਹੀਂ ਦੱਸਿਆ ਜਾਂਦਾ। ਮੈਂ ਕਮੈਂਟੇਟਰਾਂ ਨੂੰ ਇਹੀ ਬੇਨਤੀ ਕਰਦੀ ਵੀ ਗਰਾਊਂਡਾਂ ਦੇ ਵਿੱਚ ਪ੍ਰਾਈਜ਼ ਵੀ ਦੱਸਿਆ ਕਰੋ ਵੀ ਇੱਥੇ ਕਿੰਨਾ ਦਿੱਤਾ ਜਾਂਦਾ ਹੈ। ਬਸ ਮੈਂ ਹੋਰ ਕੁਛ ਨਹੀਂ ਮੰਗਦੀ, ਚਾਹੇ ਜਿੰਨਾ ਵੀ ਆ ਹੈਲਪ ਕਰੋ, ਕੁੜੀਆਂ ਬਹੁਤ ਜ਼ਿਆਦਾ ਘਰੋਂ ਗਰੀਬ ਨੇ। ਮੈਂ ਇਹ ਨਹੀਂ ਕਹਿੰਦੀ ਵੀ ਮੇਰਾ ਮਾਨ ਸਨਮਾਨ ਹੁੰਦਾ, ਮੈਂ ਮਿਹਨਤ ਕੀਤੀ ਆਪਣੀ।
ਬਹੁਤ ਬਹੁਤ ਧੰਨਵਾਦ, ਤਾੜੀ ਮਾਰ ਦਿਓ ਇੱਕ ਵਾਰ। ਇਹੋ ਹੀ ਗੱਲਾਂ ਸੁਣ ਕੇ ਮਿੰਟੂ ਨੰਬਰਦਾਰ ਰਾਣੀ ਵਾਲਾ ਕੈਨੇਡਾ।